ਉਧਰ ਆਪ ਸਰਕਾਰ ਤੁਹਾਡੇ ਦੁਆਰ ਯੋਜਨਾ ਦੀ ਸ਼ੁਰੂਆਤ ਹੋ ਗਈ ਹੈ। ਦੱਸ ਕਿ ਸਮਰਾਲਾ ਦੇ ਵਿੱਚ ਲਗਾਏ ਗਏ ਕੈਂਪ ਦੇ ਵਿੱਚ ਵਿਧਾਇਕ ਜਗਤਾਰ ਸਿੰਘ ਦਿਆਲਪੁਰਾ ਪੁੱਜੇ ਨੇ। ਤਾਂ ਉੱਥੇ ਹੀ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਨੂੰ ਤਕਰੀਬਨ 2 ਸਾਲ ਦੇ ਕਰੀਬ ਹੋ ਚੁੱਕਾ ਹੈ ਤੇ ਸਰਕਾਰ ਬਣਨ ਤੋਂ ਬਾਅਦ ਸਰਕਾਰ ਦੇ ਵੱਲੋਂ ਲੋਕ ਪੱਖੀ ਫੈਸਲੇ ਜਿਹੜੇ ਕਿ ਉਹ ਲਗਾਤਾਰ ਲਏ ਜਾ ਰਹੇ ਨੇ। ਉਹ ਚਾਹੇ ਫ੍ਰੀ 600 ਯੂਨਿਟ ਬਿਜਲੀ ਦੀ ਗੱਲ ਹੋਵੇ, ਚਾਹੇ ਉਹ ਮੁਹੱਲਾ ਕਲੀਨਿਕ, ਅਤੇ ਮਾਨ ਸਰਕਾਰ ਦੇ ਵੱਲੋਂ ਲੋਕਾਂ ਦੀਆਂ ਮੁਸ਼ਕਲਾਂ ਨੂੰ ਦੇਖਦੇ ਹੋਏ ਅੱਜ ਪੰਜਾਬ ਦੇ ਵਿੱਚ ਇੱਕ ਹੋਰ ਉਪਰਾਲਾ ਸਰਕਾਰ ਆਪ ਦੇ ਦੁਆਰ ਸ਼ੁਰੂ ਕੀਤੀ ਗਈ ਹੈ, ਜਿਸ ਦੇ ਵਿੱਚ 43 ਸੇਵਾਵਾਂ ਲੋਕਾਂ ਨੂੰ ਦਿੱਤੀਆਂ ਜਾ ਰਹੀਆਂ ਨੇ ਤੇ ਸਾਰੀਆਂ ਸੇਵਾਵਾਂ ਦੇ ਨਾਲ ਸੰਬੰਧਿਤ ਅਧਿਕਾਰੀ ਕੈਂਪ ਦੇ ਵਿੱਚ ਉਸੇ ਸਮੇਂ ਮੌਜੂਦ ਰਹੇ ਨੇ। ਤਾਂ ਉੱਥੇ ਅੱਜ ਸਮਰਾਲਾ ਦੇ 9 ਪਿੰਡਾਂ ਦੇ ਵਿੱਚ ਕੈਂਪ ਲਗਾਏ ਗਏ ਨੇ, ਜਿਸ ਦੇ ਵਿੱਚ ਹਜ਼ਾਰਾਂ ਲੋਕ ਸੇਵਾਵਾਂ ਦਾ ਲਾਭ ਲੈ ਰਹੇ ਨੇ।
ਹਾਂਜੀ, ਕੀ ਨਾਮ ਹੈ?
ਮੇਰਾ ਨਾਮ ਜਗਜੀਵਨ ਸਿੰਘ ਹੈ ਜੀ।
ਕਿਹੜਾ ਪਿੰਡ ਹੈ ਤੁਹਾਡਾ ਜੀ?
ਪਿੰਡ ਚਹਿਲਾਂ ਜੀ।
ਅੱਜ ਤੁਸੀਂ ਇੱਥੇ ਕੈਂਪ ਦੇ ਵਿੱਚ ਆਏ ਹੋ, ਕੀ ਲੈ ਕੇ ਆਏ ਹੋ?
ਮੈਂ ਇੱਥੇ ਆਪਣੇ ਫਾਦਰ ਦਾ ਡੈਥ ਸਰਟੀਫਿਕੇਟ ਬਣਾਉਣਾ ਸੀ। ਉਹ ਹੱਥ ਨਾਲ ਬਣਾਇਆ ਸੀ ਪਹਿਲਾਂ, ਹੁਣ ਆਨਲਾਈਨ ਕਰਾਉਣਾ।
ਪਹਿਲਾਂ ਤੁਹਾਨੂੰ ਕਿੱਥੇ ਜਾਣਾ ਪੈਂਦਾ ਸੀਗਾ?
ਪਹਿਲਾਂ ਸਾਨੂੰ ਮਾਦਪੁਰ ਜਾਣਾ ਪੈਂਦਾ ਸੀ। ਮਾਦਪੁਰ ਇੱਕ ਮਹੀਨੇ ਦੇ ਅੰਦਰ ਅੰਦਰ ਸਾਨੂੰ ਰਿਪੋਰਟ ਕਰਨੀ ਪੈਂਦੀ ਸੀ ਮਾਦਪੁਰ। ਫਿਰ ਉੱਥੋਂ ਫਿਰ ਮਾਨੂਪੁਰ ਜਾਂਦਾ ਸੀ, ਫਿਰ ਮਾਨੂਪੁਰ ਤੋਂ ਨਿਕਲਦਾ ਆਨਲਾਈਨ ਹੋ ਕੇ। ਜੇ ਸਾਨੂੰ ਅੱਜ ਇੱਥੇ ਘਰੇ ਸਾਡਾ ਸਾਰਾ ਕੰਮ ਹੋ ਜਾਣਾ ਇੱਥੇ ਵੀ ਬਹੁਤ ਵਧੀਆ ਕੰਮ, ਬਹੁਤ ਬਹੁਤ ਨਾਈਸ ਹੈ, ਬਹੁਤ ਵਧੀਆ।
ਸਰਕਾਰ ਵੱਲੋਂ ਹੋਰ ਵੀ
ਬਿਲਕੁਲ, ਅਸੀਂ ਖੁਸ਼ ਹਾਂ ਇਹ ਕੰਮਾਂ ਤੋਂ ਬਹੁਤ। ਜੇ ਅਗਲੇ ਪਿੰਡ ਪਿੰਡ ਕਣਾ ਕੈਂਪ ਲੱਗਣ। ਧੰਨਵਾਦ ਆ ਸਰਕਾਰ ਦਾ, ਬਹੁਤ ਕੰਮ ਕੀਤਾ ਚੰਗਾ, ਵਾਈਟ ਵਧੀਆ।
ਤੁਹਾਡਾ ਅੱਜ ਕੰਮ ਹੋ?
ਹਾਂਜੀ, ਬਸ ਅਸੀਂ ਫਾਰਮ ਭਰ ਲਿਆ, ਮੈਂ ਰੀਚੈਕ ਕਰਕੇ ਉਹਨਾਂ ਨੂੰ ਬਸ ਦੇ ਦੇਣਾ ਸਰ ਹੁਣ।
ਜਿਹੜੀ ਇਹਦੀ ਫੀਸ ਆ, ਕੋਈ ਐਕਸਟਰਾ?
ਨਾ, ਕੋਈ ਫੀਸ ਨਹੀਂ ਲਈ ਇਹਨਾਂ ਨੇ, ਕੋਈ ਪੈਸਾ ਨਹੀਂ ਲਿਆ ਇਹਨਾਂ ਨੇ।
ਹਾਂਜੀ, ਕੀ ਨਾਮ ਆ, ਕਿਹੜਾ ਏਰੀਆ ਤੁਹਾਡਾ, ਕਿੱਥੇ ਦੇ ਰਹਿਣ ਵਾਲੇ?
ਮੇਰਾ ਨਾਮ ਯਾਦਵਿੰਦਰ ਹੈ ਤੇ ਮੈਂ ਪਿੰਡ ਮਾਦਪੁਰ ਤੋਂ ਬਿਲੋਂਗ ਕਰਦਾ ਐਂਡ ਸਰਕਾਰ ਭਗਵੰਤ ਮਾਨ ਸਰਕਾਰ ਦੀ ਸਦਕਾ ਜਿਹੜਾ ਮੇਰੀ ਦਾਦੀ ਦਾ ਸਰਟੀਫਿਕੇਟ ਹੈ ਡੈਥ ਦਾ, ਸਾਨੂੰ ਬਹੁਤ ਈਜ਼ੀਲੀ ਮਿਲ ਗਿਆ ਹੈ। And I'm also very grateful ਜੋ ਸਾਡੇ ਆਸ਼ਾ ਵਰਕਰ ਨੇ, ਉਹਨਾਂ ਨੇ ਸਾਨੂੰ ਟਾਈਮਲੀ ਹਰ ਇੱਕ ਚੀਜ਼ ਦੀ ਗਾਈਡੈਂਸ ਦਿੱਤੀ ਐਂਡ ਸਾਨੂੰ ਬਿਨਾਂ ਕਿਸੇ ਪ੍ਰੋਬਲਮ ਤੋਂ ਸਾਡੇ ਸਰਟੀਫਿਕੇਟ ਸਾਡੇ ਕੋਲ ਮਿਲ ਗਿਆ। Thank you.
ਤੁਸੀਂ ਹੁਣ ਮੌਕੇ ਤੇ ਪਹੁੰਚੋ, ਕਿੰਨਾ ਟਾਈਮ ਲੱਗਿਆ ਜਿਹੜਾ ਸਰਟੀਫਿਕੇਟ ਬਣਾਉਣ ਨੂੰ?
ਬਿਲਕੁਲ ਵੀ ਲਾਈਕ ਇੱਕ ਮਿੰਟ ਹੀ ਲੱਗਿਆ and within 1 minute the certificate is in my hands.
MLA ਸਾਹਿਬ, ਅੱਜ ਸਰਕਾਰ ਆਪ ਦੇ ਦੁਆਰ ਦੀ ਸਟਾਰਟਿੰਗ ਹੋਈ ਹੈ, ਕੀ ਕਹੋਗੇ?
ਦੇਖੋ, ਤੁਸੀਂ ਸਾਰੇ ਜਾਣਦੇ ਹੋ ਵੀ ਇਹ ਸ਼ੁਰੂਆਤ ਆ ਸਾਰੇ ਪੰਜਾਬ 'ਚ ਕਰੀਏ ਜਾਂ ਵਿਧਾਨ ਸਭਾ ਹਲਕੇ ਮੈਂ ਸਮਰਾਲੇ ਦੀ ਗੱਲ ਕਰਾਂ ਵੀ ਆਪ ਦੀ ਸਰਕਾਰ ਆਪ ਦੇ ਦਵਾਰ, ਤੇ ਬੜਾ ਚੰਗਾ ਲੱਗ ਰਿਹਾ ਕਿ ਲੋਕਾਂ ਦੇ ਮਸਲੇ ਜਿਹੜੇ ਪਿੰਡ ਪਿੰਡ ਜਾ ਕੇ ਹੱਲ ਕਰਨੇ। ਜੇ ਆਪਾਂ ਗੱਲ ਕਰੀਏ, ਜਿਵੇਂ ਆਪਾਂ ਨੂੰ ਪਤਾ ਵੀ 44 ਤਰ੍ਹਾਂ ਦੀਆਂ ਸੇਵਾਵਾਂ ਜਿਹੜੀਆਂ ਪਹਿਲਾਂ ਆਨਲਾਈਨ ਉਪਲਬਧ ਨੇ ਤੇ ਉਹ ਨਾਲ ਦੀ ਨਾਲ ਜਿਹੜਾ ਕੰਮ ਇੱਥੇ ਹੱਲ ਹੋ ਸਕਦਾ, ਨਾਲ ਦੀ ਨਾਲ ਕੀਤੇ ਜਾ ਰਹੇ ਨੇ ਤੇ ਲੋਕਾਂ 'ਚ ਬਹੁਤ ਵੱਡਾ ਰਿਸਪੌਂਸ ਆ ਤੇ ਲੋਕ ਜਿਸ ਹਿਸਾਬ ਨਾਲ ਆ ਰਹੇ ਨੇ, ਬੜੇ ਖੁਸ਼ ਨੇ। ਮੈਂ ਹੁਣੇ ਦੇਖਿਆ ਇੱਕ ਸਰਟੀਫਿਕੇਟ, ਆਪਣਾ ਡੈਥ ਸਰਟੀਫਿਕੇਟ ਦੀ ਗੱਲ ਸੀਗੀ, ਉਹ ਵੀਰ ਦਾ ਦੱਸ ਗਿਆ, ਸਿਰਫ ਕਹਿੰਦਾ 10 ਮਿੰਟ ਲੱਗੇ ਨੇ ਮੈਨੂੰ, ਨਾਲ ਦੀ ਨਾਲ ਉਹਦਾ ਮਤਲਬ ਡੈਥ ਸਰਟੀਫਿਕੇਟ ਜਾਰੀ ਹੋ ਗਿਆ। ਤੇ ਹਰ ਇੱਕ ਕੰਮ ਜਿਹੜਾ ਇੱਥੇ ਹੋ ਸਕਦਾ ਉਹ ਨਾਲ ਦੀ ਨਾਲ ਕੀਤਾ ਜਾ ਰਿਹਾ ਤੇ ਲੋਕਾਂ 'ਚ ਬਹੁਤ ਭਾਰੀ ਉਤਸ਼ਾਹ ਹੈ।
ਐਮਐਲਏ ਸਾਹਿਬ, ਇਹ ਡੇਲੀ ਕੈਂਪ ਚੱਲੇਗਾ ਜੀ, ਹਰ ਰੋਜ਼ ਚੱਲੇਗਾ ਕੈਂਪ?
ਇਹ ਡੇਲੀ ਹੈ ਜੀ। ਅੱਜ ਵਿਧਾਨ ਸਭਾ ਹਲਕੇ ਦੇ ਵਿੱਚ 9 ਪਿੰਡਾਂ ਦੇ ਵਿੱਚ ਕੈਂਪ ਲੱਗ ਰਿਹਾ ਤੇ 9 ਪਿੰਡਾਂ ਦੇ ਵਿੱਚ ਹਰ ਤਰ੍ਹਾਂ ਦੇ ਅਧਿਕਾਰੀ ਸਾਡੇ ਉੱਥੇ ਉਪਲਬਧ ਨੇ। ਜਿਹੜੀ ਜਿਹੜੀ ਪ੍ਰੋਬਲਮ ਮੌਕੇ 'ਤੇ ਹੱਲ ਹੋ ਰਹੀ ਆ, ਨਾਲ ਦੀ ਨਾਲ ਕਰ ਰਹੇ ਆ ਜੀ, ਤੇ ਜਿਹੜੀ ਨਹੀਂ ਜਾ ਕੇ ਮਤਲਬ ਕਹਾਂ ਜਾ ਕੇ ਆਫਿਸ 'ਚ ਆਉਣੀ ਆ, ਉਹਨੂੰ ਨੋਟ ਕੀਤਾ ਜਾ ਰਿਹਾ। ਤੇ
ਕਿੰਨੀਆਂ ਸੇਵਾਵਾਂ ਨੇ ਜੀ?
44 ਸੇਵਾਵਾਂ ਤਾਂ ਉਹੀ ਨੇ ਜਿਹੜੀਆਂ ਆਨਲਾਈਨ ਹੈਗੀਆਂ ਨੇ, ਬਾਕੀ ਉਸ ਤੋਂ ਬਗੈਰ ਹਰ ਇੱਕ ਮਹਿਕਮਾ, ਸਿਹਤ ਵਿਭਾਗ ਕਹਿ ਲਈਏ ਜਾਂ ਜਿੰਨੇ ਵੀ ਮਤਲਬ ਸਰਕਾਰੀ ਵਿਭਾਗ ਹੈਗੇ ਨੇ, ਸਾਰੇ ਜਿਹੜੇ 9 ਦੇ 9 ਪਿੰਡਾਂ 'ਚ ਹਾਜ਼ਰ ਨੇ ਤੇ ਨਾਲ ਦੀ ਨਾਲ ਉਹ ਜਿਹੜੇ ਕੰਮ ਮੌਕੇ 'ਤੇ ਕੀਤੇ ਜਾ ਸਕਦੇ ਉਹ ਸਾਰੇ ਹੋ ਰਹੇ ਨੇ ਜੀ।
ਲੋਕਾਂ ਦੀਆਂ ਸ਼ਿਕਾਇਤਾਂ ਵੀ ਸੁਣੀਆਂ ਜਾ ਰਹੀਆਂ ਨੇ ਜੀ?
ਨਹੀਂ, ਸ਼ਿਕਾਇਤ ਨਹੀਂ, ਅੱਜ ਤਾਂ ਸਿਰਫ ਮੇਨ ਕੰਮ ਨੇ ਜਿਹੜੇ ਜਿਹੜੇ ਕੰਮ ਪੈਂਡਿੰਗ ਪਏ ਨੇ, ਕਰਵਾਉਣੇ ਵਾਲੇ ਪਏ ਨੇ, ਉਹ ਸਾਰੇ ਪਿੰਡਾਂ 'ਚ ਜਾ ਕੇ, ਮਤਲਬ ਕਹਿ ਲਈਏ ਵੀ ਸਰਕਾਰ ਪਿੰਡ 'ਚ ਜਾ ਕੇ, ਲੋਕਾਂ ਦੇ ਦੁਆਰੇ ਜਾ ਕੇ ਉਹ ਕੰਮ ਸਾਰੇ ਕੰਪਲੀਟ ਕਰ ਰਹੀ ਹੈ।
ਕੋਈ ਹੈਲਪਲਾਈਨ ਨੰਬਰ ਵੀ ਜਾਰੀ ਕੀਤਾ ਗਿਆ ਜੀ?
ਨਹੀਂ, ਅੱਜ ਤਾਂ ਸਿਰਫ ਹੈ ਹੀ ਮੇਨ ਕਾਰਨ ਸੀ ਵੀ ਆਪ ਦੀ ਸਰਕਾਰ ਆਪਕੇ ਦੁਆਰ। ਕਹਿਣ ਦਾ ਮਤਲਬ ਇਹ ਹੈ ਵੀ ਜਿਹੜੇ ਕੰਮ ਹੋਣੇ ਵਾਲੇ ਨੇ, ਜਿਹੜੇ ਸਰਕਾਰ ਦਫ਼ਤਰ ਜਾ ਕੇ ਲੋਕ ਕਰਵਾਉਂਦੇ ਨੇ, ਉਹ ਅਸੀਂ ਪਿੰਡਾਂ 'ਚ ਜਾ ਕੇ, ਪਿੰਡਾਂ ਦੇ ਕਹਿਣ ਦਾ ਮਤਲਬ ਉਹਨਾਂ ਦੇ ਘਰੇ ਜਾ ਕੇ ਕਰ ਰਹੇ ਹਾਂ ਜੀ, ਤੇ ਲੋਕ ਬੜੇ ਖੁਸ਼।